ਇਹ ਗੱਡੀ ਮੈਂ ਫੇਸਬੁੱਕ ਤੇ ਵੇਖੀ ਫੇਸਬੁੱਕ ਤੇ ਵੇਖੀ ਉਹਨਾਂ ਨੇ ਪਾਈ ਸੀ ਵੀ ਇੱਕ ਅਲਟੋ ਇੱਕ K10 ਆ ਮਾਡਲ 18 ਇਹਦੀਆਂ ਮੈਨੂੰ ਫੋਟੋਆਂ ਪਾਈਆਂ ਗਈਆਂ WhatsApp ਤੇ ਆਰਮੀ ਦਾ ਜਵਾਨ ਹੀ ਸੀ ਉਹਨੇ ਮੈਨੂੰ ਫੋਟੋਆਂ ਪਾਈਆਂ ਮੈਂ 45000 ਰੁਪਏ ਉਹਨੇ ਰੇਟ ਦੱਸਿਆ ਮੈਂ ਉਹਨੂੰ ਫੋਨ ਕਾਲ ਕੀਤੀ ਫੋਨ ਕਾਲ ਕਰਕੇ ਤੇ ਉਹਨਾਂ ਨੇ ਮੈਨੂੰ ਆਖਿਆ ਵੀ 45000 ਰੁਪਏ ਰੇਟ ਆ ਤੇ 2500 ਰੁਪਇਆ ਤੁਹਾਨੂੰ ਦੇਣਾ ਪਊਗਾ ਫੇ ਮੈਂ ਟਰਾਂਸਫਰ ਕਰ ਦੂੰਗਾ ਮੇਰੀ ਜਿਹੜੀ ਬਦਲੀ ਆ ਆਰਮੀ ਦੇ ਵਿੱਚੋਂ ਇਥੋਂ ਉਤਰਾਖੰਡ ਤੋਂ ਜੰਮੂ ਪੂਛ ਦੀ ਹੋਈ ਆ ਹੂੰ ਤੇ ਜੰਮੂ ਪੂਛ ਤੋਂ ਬਾਅਦ ਮੈਂ ਗੱਡੀ ਇਹ ਸੇਲ ਕਰਨ ਦੇ ਆ ਆਪਣੀ ਤੇ ਮੈਂ ਕਿਹਾ ਚਲੋ ਠੀਕ ਆ ਸੇਲ ਕਰਨ ਦੇ ਤੇ ਮੈਨੂੰ ਦੇ ਦਿਓ ਹਾਂ ਤੇ ਮੈਂ ਉਹਨਾਂ ਨੂੰ ਮੈਨੂੰ ਕਹਿੰਦੇ ਉਹਨਾਂ ਨੇ ਆਖਿਆ ਵੀ 2500 ਰੁਪਇਆ ਜਿਹੜਾ ਇਹਦਾ ਪਹਿਲਾਂ ਪਾਓ ਪਾ ਕੇ ਤੇ ਤੁਹਾਨੂੰ ਇਹਦੇ ਵੀ Google Pay ਤੋਂ ਪਾਓਗੇ ਉਹਦੇ ਆਧਾਰ ਕਾਰਡ ਜਿਹਦੇ ਨਾਂ ਤੇ ਗੱਡੀ ਕਰਾਉਣੀ ਆ ਉਹਦਾ ਆਧਾਰ ਕਾਰਡ ਤੇ ਪੈਨ ਕਾਰਡ ਇਹ ਪੈਨ ਕਾਰਡ ਦੀ ਫੋਟੋ ਪਾਈ ਜਾਵੇ ਮੈਂ ਆਪਣੀ ਬੇਟੀ ਦਾ ਆਧਾਰ ਕਾਰਡ ਤੇ ਪੈਨ ਕਾਰਡ ਦੀ ਫੋਟੋ ਪਾਈ ਤੇ ਉਹਨਾਂ ਨੇ ਇਸ ਤੋਂ ਬਾਅਦ ਸ਼ਾਮਾਂ ਨੂੰ ਮੈਨੂੰ ਫੇਰ ਦੁਬਾਰਾ ਫੋਨ ਬੜੀ ਆਰੀ ਫੋਨ ਆਏ ਤੇ ਤੁਹਾਡੀ ਗੱਡੀ ਜਿਹੜੀ ਆ ਇਹ ਮਤਲਬ ਕਿ ਆਰਮੀ ਦਫ਼ਤਰ ਲੈ ਗਏ ਆ ਤੇ ਇਹਦੀ ਜਿਹੜੀ ਆ ਮਤਲਬ ਵੀ ਆਪਾਂ ਆਰਸੀ ਜਿਹੜੀ ਟਰਾਂਸਫਰਮ ਕਰਨੀ ਆ ਪੀਵੀ06 ਨੰਬਰ ਬਣਾਉਣਾ ਗਰਦਾਸਪੁਰ ਦਾ ਇਹ ਜਿਹੜਾ ਦੇਣਾ ਆ ਇਹਦੇ ਕਾਗਜ਼ ਪੱਤਰ ਬਣਾ ਕੇ ਓਕੇ ਕਰਕੇ ਤੇ ਸ਼ਾਮਾਂ ਨੂੰ ਤੁਹਾਨੂੰ ਦੱਸਾਂਗੇ ਉਸ ਤੋਂ ਬਾਅਦ ਸ਼ਾਮਾਂ ਨੂੰ ਫੇਰ ਮੈਨੂੰ ਫੋਨ ਆਇਆ ਮੈਨੂੰ ਕਹਿੰਦੇ ਵੀ ਤੁਹਾਡੀ ਗੱਡੀ ਦੀ ਜਿਹੜੀ ਆਰ.ਸੀ. ਟ੍ਰਾਂਸਫਰਮ ਹੋ ਚੁੱਕੀ ਆ ਪੀ.ਵੀ.06 ਤੇ ਆ ਜੋ ਵੀ ਨੰਬਰ ਇਹ ਗੱਡੀ ਦਾ ਇਹ ਨੰਬਰ ਦੱਸ ਆ ਗਿਆ ਆ ਤੇ ਹੁਣ ਤੁਸੀਂ ਇਦਾਂ ਕਰੋ ਵੀ ਇਹਦੇ ਥੱਲੇ ਜਿਹੜਾ ਕਹਿੰਦਾ ਤੁਹਾਨੂੰ ਪਾਇਆ ਆ ਡਾਕੂਮੈਂਟ ਕੋਈ ਪਾਇਆ ਹੀ ਉਹਦੀ ਜਿਹੜੀ ਥੱਲੇ ਲਿਖਿਆ ਆ ਵੀ ਉਹ 21000 ਰੁਪਿਆ ਇਥੋਂ ਗੇਟ ਪਾਸ ਦਿਓ ਕੱਟੜੀ ਗੱਡੀ ਜਿਹੜੀ ਬਾਅਰ ਆਉਗੀ ਤੇ ਕੱਲ 11 ਵਜੇ ਤੁਹਾਡੇ ਘਰ ਗੱਡੀ ਆਜੂਗੀ ਤੇ ਉਸ ਤੋਂ ਬਾਅਦ ਕਹਿੰਦੇ ਵੀ 21000 ਦੇ ਵਿੱਚੋਂ ਬਾਕੀ ਜਿਹੜੇ ਪੈਸੇ ਪੈਦੇ ਆ ਉਹ ਮੈਨੂੰ ਇੱਥੇ ਦਿੱਤੇ ਜਾਣ ਬਟਾਲਿਆ ਅਸੀਂ ਵੀ ਸਸਤੀ ਗੱਡੀ ਵੇਖ ਕੇ ਇੱਥੇ ਡੁੱਲ ਗਏ ਅਸੀਂ ਵੀ ਸਸਤੀ ਗੱਡੀ ਦੇਖ ਕੇ ਇਸ ਕਰਕੇ ਡੁੱਲ ਗਏ ਵੀ ਚਲੋ ਗੱਡੀ ਮਾਡਲ ਉੱਚਾ ਆ ਵੀ ਲੈ ਲੈਨੇ ਆ ਪਰ ਨਹੀਂ ਆ ਸਕਸ ਨੇ ਅੱਡ ਨਾਲ ਠੱਗੀ ਕੀਤੀ ਆ ਉਸ ਤੋਂ ਬਾਅਦ ਫੋਨ ਆਇਆ ਹੁਣ ਬਾਅਦ ਚ ਸ਼ਾਮਾਂ ਨੂੰ ਉਹ ਸ਼ਾਮਾਂ ਤੋਂ ਬਾਅਦ ਉਸੇ ਫੋਨ ਤੋਂ ਬਾਅਦ ਕੋਈ ਫੋਨ ਨਹੀਂ ਆਇਆ ਉਹਦਾ ਨਾ ਕੋਈ ਫੋਨ ਬਲੌਗ ਉਹਨਾਂ ਨੇ ਬਲੌਕ ਲਿਸਟ ਪਾ ਦਿੱਤੇ ਜਿਹਾ ਹੀ ਕਰਦੇ ਆ ਤੇ ਇਹ ਨੰਬਰ ਲੱਗਦੇ ਨਹੀਂ ਹੈਗੇ ਹਾਂ ਉਹਨਾਂ ਨੂੰ ਪਤਾ ਹੀ ਉਹਨਾਂ ਨੂੰ ਦੱਸਿਆ ਹੀ ਅਸੀਂ ਆਹੀ ਪੰਜਾਬ ਪੁਲਿਸ ਜਾਂ ਪਹਿਲਾਂ ਤਾਂ ਉਹਨਾਂ ਨੇ ਸਾਨੂੰ ਧਮਕੀ ਦਿੱਤੀ ਵੀ ਕੁੜੀਆ ਤੇ ਪਰਚਾ ਹੋਊਗਾ ਫਲਾਣ ਹੋਊਗਾ ਧਮਕੜਾ ਹੋਊਗਾ ਮੈਂ ਆਹ ਕੋਈ ਗੱਲ ਨਹੀਂ ਪਰਚਾ ਆਊਗਾ ਹੋਊਗਾ ਤੇ ਵੇਖ ਲਾਂਗੇ ਕਿ ਜਿਹੜਾ 1000 ਰੁਪਿਆ ਉਹ ਨਹੀਂ ਮੈਂ ਹੁਣ ਤੈਨੂੰ ਪਾਉਣਾ ਕੀ ਕਰੇਂਗਾ ਬਾਕੀ ਲੋਕਾਂ ਨੂੰ ਅਪੀਲ ਕਰਦਾ ਵੀ ਇਹ ਇਨ੍ਹਾਂ ਜਿਹੜੇ ਗੱਡੀਆਂ ਫੇਸਬੁੱਕ ਤੇ ਕੋਈ ਪਾਉਂਦਾ ਆ ਇਹਨਾਂ ਦੇ ਝਾਂਸਿਆਂ 'ਚ ਨਾ ਆਓ ਤੇ ਮੇਰੇ ਨਾਲ ਠੱਗੀ ਹੋ ਗਈ ਆ ਤੇ ਤੁਹਾਡਾ ਨਾ ਨਾ ਬਚੇ